ਅਗਰੰ ਕਿਸ ਤਰ੍ਹਾਂ ਇਸ ਵਾਰ ਮੌਨਸੂਨ ਹਾਲਾਕਿ ਕਿਤੇ ਕਿਤੇ ਬਾਰਿਸ਼ ਜ਼ਿਆਦਾ ਨਹੀਂ ਹੋ ਰਹੀ ਕਿਤੇ ਘੱਟ ਵੀ ਦੇਖਣ ਨੂੰ ਮਿਲਦੀ ਹੈ ਜੇਕਰ 올ਓਵਰ ਦੇਖਿਆ ਜਾਵੇ ਤਾਂ ਇਸ ਵਾਰ ਮੌਨਸੂਨ ਕਿਸ ਤਰ੍ਹਾਂ ਦਾ ਰਿਹਾ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਉਹ ਤੋਂ ਬੜਾ ਥੋੜਾ ਦਾ ਹੈ ਆ ਦੇਖੋ ਜਿਸ ਤਰ੍ਹਾਂ ਕਿ ਮੌਨਸੂਨ ਸੀਜ਼ਨ ਸਾਡੇ ਕੋਲ ਹੁੰਦਾ ਜੂਨ ਜੁਲਾਈ ਅਗਸਤ ਸੈਪਟੰਬਰ ਸੈਪਟੰਬਰ ਵੀ ਬਾਅਦ ਦੇ ਨੇੜੇ ਜਿਹੜੀ ਵੌਨਸੂਨ ਦੀ ਵਾਪਸੀ ਹੋ ਜਾਂਦੀ ਹੈ ਸੋ ਇੰਨਾ ਚਾਰ ਮਹੀਨਿਆਂ ਦੇ ਵਿੱਚ ਮਤਲਬ 170 ਦਿਨ ਸਾਡੇ ਕੋਲ ਜਿਹੜੇ ਮੌਨਸੂਨ ਦੇ ਹੁੰਦੇ ਆ ਉਹਦੇ ਵਿੱਚ ਇਸ ਵਾਰੀ ਸਾਡੇ ਕੋਲ ਜੂਨ ਦੇ ਵਿੱਚ ਬਹੁਤ ਅੱਛੀ ਬਾਰਿਸ਼ ਹੋਈ ਹੈ ਪਰ ਜੁਲਾਈ ਜਿਹੜਾ ਉਹ ਕਾਫੀ ਹੱਦ ਤੱਕ ਡੈਫਿਸਿਟ ਚੱਲ ਰਿਹਾ ਹੈ ਸੋ ਜਿਸ ਤਰ੍ਹਾਂ ਕਿ ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਆਂ ਤਾਂ ਸਾਡੇ ਕੋਲ 50% ਤੱਕ ਡੈਫਿਸਿਟ ਹੈਗਾ 220 ਤੱਕ ਸਾਡੇ ਕੋਲ ਬਾਰਿਸ਼ ਹੋਣੀ ਚਾਹੀਦੀ ਹੈ ਤੇ 100 ਮਿਲੀਮੀਟਰ ਤੱਕ ਰਿਕਾਰਡ ਹੋਈ ਹੈ ਤੇ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਆਂ ਤਾਂ ਵੀ ਸਾਡੇ ਕੋਲ 44% ਤੱਕ ਜਿਹੜਾ ਉਹ ਡੈਫਿਸਿਟ ਚੱਲ ਰਿਹਾ ਹੈ ਤੇ ਜੇ ਆਪਾਂ ਕੋਈ ਪਿਛਲੇ ਸਾਲਾਂ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ ਪਿਛਲੇ ਸਾਲ ਜਿਵੇਂ ਜੁਲਾਈ ਦੇ ਵਿੱਚ 212 ਮਿਲੀਮੀਟਰ بارش ਹੋ ਗਈ ਸੀ ਤੇ ਉਸ 2022 ਦੇ ਵਿੱਚ ਸਾਡੇ ਕੋਲ ਬਹੁਤ ਅੱਛੀ بارش ਹੋ 324 ਮਿਲੀਮੀਟਰ بارش ਹੋ ਗਈ ਸੀ ਜੁਲਾਈ ਦੇ ਵਿੱਚ ਸੋ ਜਿਹੜਾ 22 ਸਾਲ ਸੀਗਾ ਉਹ ਬਹੁਤ ਵਧੀਆ ਸੀ ਮੌਨਸੂਨ ਸੀਜ਼ਨ ਲਈ ਤੇ ਜੇ ਆਪਾਂ ਪੂਰੇ ਮੌਨਸੂਨ ਸੀਜ਼ਨ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ 643 ਮਿਲੀਮੀਟਰ بارش ਰਿਕਾਰਡ ਹੋਈ ਸੀ ਤੇ 2023 ਦੇ ਵਿੱਚ ਸਾਡੇ ਕੋਲ ਸਿਰਫ 438 ਮਿਲੀਮੀਟਰ بارش ਰਿਕਾਰਡ ਹੋਈ ਸੀ ਮਤਲਬ ਪਿਛਲਾ ਸਾਲ ਜਿਹੜਾ ਸੀ 2023 ਉਹ ਮੌਨਸੂਨ ਦੇ ਹਿਸਾਬ ਦੇ ਨਾਲ ਕਾਫੀ ਜ਼ਿਆਦਾ ਮਤਲਬ ਕ੍ਰਬ ਮੌਨਸੂਨ ਸੀਜ਼ਨ ਕਹਿ ਸਕਦੇ ਆ ਵੀਕ ਮੌਨਸੂਨ ਸੀਜ਼ਨ ਕਹਿ ਸਕਦੇ ਆ ਤੇ ਪਰ ਜਿਹੜਾ 22 ਸੀਗਾ ਉਹ ਬਹੁਤ ਅੱਛਾ ਮੌਨਸਨ ਸੀਜ਼ਨ ਸੀ। ਸੋ ਇਸ ਵਾਰੀ ਜਿਸ ਤਰ੍ਹਾਂ ਹੁਣ ਕੀ ਸਿਨੈਰੀਓ ਚੱਲ ਰਿਹਾ ਹੈਗਾ ਕਿ ਹਾਲੇ ਤੱਕ ਜੁਲਾਈ ਜਿਹੜਾ ਡੈਟਾ ਸੈਟ ਹੈ ਪਰ ਜੂਨ ਦੇ ਸੀਟ ਸਾਡੇ ਕੋਲ ਅੱਛੀ ਬਾਰਿਸ਼ ਹੋ ਗਈ ਹੈ। ਪਰ ਹੁਣ ਜਿਸ ਤਰ੍ਹਾਂ ਕਿ ਫੇਰ ਦੁਬਾਰਾ ਮੌਨਸਨ ਰਿਵਾਈਵ ਹੋ ਰਹੀ ਹੈ ਤਾਂ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਇਹ 44% ਘਟਾ ਪੰਜਾਬ ਦਾ ਇਹ ਹੋ ਸਕਦਾ ਹੈ ਕਿ ਕਵਰ ਹੋ ਜਾਏ ਤੇ ਕਿਉਂਕਿ ਹਾਲੇ ਸਾਡੇ ਕੋਲ ਅਗਸਟ ਤੇ ਸੈਪਟੈਂਬਰ ਦੋ ਮਹੀਨੇ ਪਈ ਹੈ। ਜੇ ਉਹਨਾਂ ਦੇ ਵਿੱਚ ਵੀ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਇਹ ਵੀ ਇੱਕ ਆਪਾਂ ਕਹਿ ਸਕਦੇ ਆ ਕਿ ਇੱਕ ਵਾਰੀ ਮਤਲਬ ਗੁੱਡ ਵਾਟਰਿੰਗ ਸੀਜ਼ਨ ਸਮਝਦੇ ਵੀ ਕਿ ਝੋਨਾ ਆ ਜਦੋਂ ਪਸਾਨ ਲਾ ਰਹੇ ਸੀ ਉਹ ਤਾਂ ਚੰਗੀ ਭਰਪੂਰ بارش ਹੋਈ ਆ ਪਰ ਹੁਣ ਆ ਜਿਹੜਾ ਦੂਜਾ ਪਾਣੀ ਤੀਜਾ ਪਾਣੀ ਲੱਗਣ ਵਾਲਾ ਲੱਗਦਾ ਉਸ ਲਈ ਥੋੜਾ ਜਿਆਦਾ ਕਿਸਾਨਾਂ ਨੂੰ ਮੋਟਰਾਂ ਚਲੋਣੀਆਂ ਪੈਣਗੀਆਂ ਤਾਂ ਬਿਜਲੀ ਦੀ ਖਪਤ ਵਧੇਗੀ ਉਸ ਲਈ ਥੋੜਾ ਜਿਹਾ ਪਾਣੀ ਦੀ ਉਸ ਨੂੰ ਥੋੜਾ ਭੂਰਾ ਹਾਂਜੀ ਦੇਖੋ ਝੋਨੇ ਦੇ ਮਤਲਬ ਝੋਨੇ ਚ ਪਾਣੀ ਦੀ ਕਾਫੀ ਲੋੜ ਪੈਂਦੀ ਹੈ ਕਿਉਂਕਿ ਆਪਣੀ ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਕਿ ਅਗਰ ਦੋ ਦਿਨ ਮਤਲਬ ਪਾਣੀ ਜਰੇ ਨੂੰ ਹੋ ਜਾਣ ਤਾਂ ਸਾਨੂੰ ਜਿਹੜਾ ਹੁਲਾ ਦੇਣਾ ਚਾਹੀਦਾ ਪਾਣੀ ਸੋ ਫ੍ਰੀਕੁਐਂਟ ਇਰੀਗੇਸ਼ਨਸ ਇਹਨੂੰ ਲੱਗ ਸੋ ਜਦੋਂ ਤਾਂ بارش ਹੋ ਜਾਂਦੀ ਹੈ ਜਿਵੇਂ ਹੁਣ ਕੱਲ ਵੀ بارش کئی ਜਗ੍ਹਾ ਤੇ ਹੋਈ ਹੈ ਤਾਂ ਸਾਡੇ ਕੋਲ ਲੁਧਿਆਣੇ ਵੀ 32 ਮਿਲੀਮੀਟਰ ਜਿਹੜੀ بارش ਰਿਕਾਰਡ ਕੀਤੀ ਗਈ ਹੈ ਸੋ ਉਦੋਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਵਰ ਅਪ ਹੋ ਜਾਂਦੀਆਂ ਸਾਨੂੰ ਪਾਣੀ ਧਰਤੀ ਉੱਥੋਂ ਨਹੀਂ ਕੱਢਣਾ ਪੈਂਦਾ ਤੇ ਬਾਕੀ ਅਦਰਵਾਈਜ਼ ਜਿਸ ਤਰ੍ਹਾਂ ਕਿ ਆਪਾਂ ਮਤਲਬ ਪਾਣੀ ਨੀਚੋਂ ਕੱਢਦੇ ਆ ਜਾਂ ਮੋਟਰਾਂ ਚਲਾਉਂਦੇ ਆ ਸੋ ਉਹਦੇ ਨਾਲ ਬਿਜਲੀ ਦੀ ਵੀ ਖਪਤ ਹੁੰਦੀ ਹੈ ਤੇ ਸਾਡੇ ਕੋਲ ਧਰਤੀ ਹਟਲਾ ਪਾਣੀ ਵੀ ਜਿਹੜਾ ਉਹ ਵਰਤਣਾ ਪੰਦਾ ਸੋ ਕਾਫੀ ਐਸਪੈਕਟਸ ਤੋਂ ਆਪਾਂ ਨੂੰ ਉਹ ਸਾਡੇ ਕੋਲ ਜਿਵੇਂ ਆਪਾਂ ਕਹਿ ਸਕਦੇ ਕਿ ਲਾਸ ਚ ਰਹਨੇ ਆ ਸੋ ਅਗਰ ਬਾਰਿਸ਼ ਨਾਲੇ ਦੀ ਪੂਰਤੀ ਹੋ ਜਾਂਦੀ ਹੈ ਤਸਾਂ ਨੂੰ ਕਾਫੀ ਹੱਦ ਤੱਕ ਜਿਹੜੀਆਂ ਇੰਨਾ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਤੇ ਪਾਣੀ ਚੜਾਏ ਉਹ ਫਸਲ ਨੂੰ ਜਿੰਨਾ ਚਾਹੀਦਾ ਉਹਨਾਂ ਲੱਗ ਜਾਂਦਾ ਮੈਂ ਮਰਕੀ ਸੋਲਿਆ ਜਿਸ ਤਰ੍ਹਾਂ ਜੇ ਈਸਵਰ ਮੌਨਸੂਨ ਸੀਜ਼ਨ ਦੇਖਣ ਨੂੰ ਮਿਲ ਰਿਹਾ ਹੈ ਪਿਛਲੇ ਸਾਲਾਂ ਦੇ ਰਿਹਾ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇਸ ਗਲੋਬਲ ਵਾਰਮਿੰਗ ਕਲਾਈਮੇਟ ਚੇਂਜ ਦਾ ਅਸਰ ਜਿਹੜਾ ਆਪਣੀ ਫਸਲਾਂ ਤੇ ਮੌਨਸੂਨ ਤੇ ਵਾਤਾਵਰਣ ਤੇ ਉਹ ਪੈ ਵੀ ਰਿਹਾ ਤੇ ਦੇਖ ਦਿਖਾਈ ਵੀ ਦੇ ਰਿਹਾ ਹੁਣ ਹਾਂਜੀ ਬਿਲਕੁਲ ਹੈ ਤਾਂ ਇੱਕ ਫੈਕਟ ਹੋ ਚੁੱਕਿਆ ਹੈਗਾ ਕਿ ਕਲਾਈਮੇਟ ਚੇਂਜ ਦਾ ਜਿਹੜਾ ਇਫੈਕਟ ਆ ਉਹਦੇ ਨਾਲ ਸਾਡੀਆਂ ਜਿਹੜੀਆਂ ਕ੍ਰੌਪਸ ਨੇ ਉਹ ਵੀ ਇਫੈਕਟ ਹੋ ਰਹੀਆਂ ਨੇ ਸਾਡੇ ਜਿਹੜੇ ਸੀਜ਼ਨ ਉਹ ਵੀ ਇਫੈਕਟ ਹੋ ਰਿਹਾ بارشਾਂ ਇਫੈਕਟ ਹੋ ਰਹੀਆਂ ਨੇ ਬਹੁਤ ਇਰੈਟਿਕ ਮੌਨਸੂਨ ਜਿਹੜੀ ਆ ਉਹ ਹੋ ਰਹੀ ਹੈ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ 22 ਦੇ ਵਿੱਚ ਬੜੀ ਅੱਛੀ ਬਾਰਿਸ਼ ਹੋਈ ਹੈ 23 ਦੇ ਵਿੱਚ ਡੈਫਿਸਟ ਹੋਇਆ ਹੁਣ ਹਲੇ ਸਾਡੇ ਕੋਲ ਪਿਕਚਰ ਇੰਨੀ ਕਲੀਅਰ ਨਹੀਂ ਹੈ ਬਟ ਫਿਰ ਵੀ ਅਸੀਂ ਬਹੁਤ ਤੁਮਾਰਜਨ ਤੇ ਹੀ ਹੈ ਕਿ 44% ਤੱਕ ਸਾਡੇ ਕੋਲ ਡੈਫਿਸਟ ਹੈਗਾ ਸੋ ਇਸੇ ਤਰ੍ਹਾਂ ਜੇ ਆਪਾਂ ਸਰਦੀਆਂ ਦੀ بارش ਦੀ ਗੱਲ ਕਰਦੇ ਹਾਂ ਉਹ ਵੀ ਸਾਡੇ ਕੋਲ ਘਟੀਆਂ ਨੇ ਤੇ ਟੈਂਪਰੇਚਰ ਜਿਹੜੇ ਨੇ ਉਹ ਬਹੁਤ ਸ਼ੂਟ ਅਪ ਕਰ ਰਹੇ ਨੇ ਮੈਂ ਇਸ ਵਾਰੀ ਅਸੀਂ ਕੋਲਡ ਵੇਵ ਦਾ ਵੀ ਸਾਹਮਣਾ ਕੀਤਾ ਹੀਟ ਵੇਵ ਦਾ ਵੀ ਸਾਹਮਣਾ ਕੀਤਾ ਸੋ ਇਹ ਸਾਰੀਆਂ ਹੀ ਜੜੀਆਂ ਨੇ ਇੱਕ ਫੈਕਟਸ ਨੇ ਜਾਂ ਆਪਾਂ ਕਹਿ ਸਕਦੇ ਆ ਕਿ ਇਹ ਇੱਕ ਤਰ੍ਹਾਂ ਦਾ ਸਾਨੂੰ ਅਲਾਰਮਿੰਗ ਹੈਗੀ ਹੈ ਕਿ ਕਲਾਈਮੇਟ ਚੇਂਜ ਹੋ ਰਿਹਾ ਹੈ ਔਰ ਇਹਦਾ ਸਾਨੂੰ ਦੇਖਣਾ ਚਾਹੀਦਾ ਹੈ ਕਿ ਕੀ ਪ੍ਰਭਾਵ ਹੋ ਰਿਹਾ ਜਿਹੜਾ ਖੇਤੀਬਾੜੀ ਤੇ ਹੈ ਤੇ ਅਸੀਂ ਇਸ ਤੈਨੂੰ ਕਿਵੇਂ ਮਤਲਬ ਅਸੀਂ ਘਟ ਕਰ ਸਕਦੇ ਆ ਕਿਵੇਂ ਨੂੰ ਠੱਲ ਪਾ ਸਕਦੇ ਆ ਉਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਜਿਹੜਾ ਇਹ ਹੰਬੜਾ ਮਾਰਨਾ